ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਜਿਹੜੀ ਵੀਡੀਓ ਹੈਗੀ ਹੈ ਜੀ, ਉਹ ਨੌਜਵਾਨ ਮੁੰਡਿਆਂ ਲਈ ਹੈ, ਖਾਸ ਕਰਕੇ ਜਿਹੜੇ ਨੌਜਵਾਨ ਮੁੰਡੇ ਆਰਮੀ ਦੇ ਵਿੱਚ ਜਾਣਾ ਚਾਹੁੰਦੇ ਆ, ਜਿਨ੍ਹਾਂ ਨੂੰ ਆਰਮੀ 'ਚ ਜਾਣ ਦਾ ਬਹੁਤ ਸ਼ੌਕ ਹੈ। ਠੀਕ ਹੈ ਜੀ, ਤਾਂ ਤੁਹਾਡੇ ਸਾਰਿਆਂ ਲਈ ਇੱਕ ਬੜੀ ਖੁਸ਼ਖਬਰੀ ਵਾਲੀ ਗੱਲ ਹੈ ਕਿ C I S F recruitment ਦੋ ਹਜ਼ਾਰ ਪੱਚੀ, ਭਾਵ C I S F ਦੇ ਵਿੱਚ ਜਿਹੜੀਆਂ ਉਹ ਗਿਆਰਾਂ ਸੌ ਚੌਵੀ ਅਸਾਮੀਆਂ ਜਿਹੜੀਆਂ ਉਹ ਆ ਚੁੱਕੀਆਂ। ਤੇ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਰਪਾ ਕਰਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰੋ ਤੇ ਜਿਹੜੇ ਮੇਰੇ ਭੈਣ ਭਰਾ ਹੈ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Central Industrial Security Force C I S F ਜੀ has announced the recruitment for the positions of the constable driver and constable drive cum pump operator। ਠੀਕ ਹੈ, ਇਸ ਤਿੰਨ ਕੈਟਾਗਰੀ ਦੇ ਵਿੱਚ ਜਿਹੜੀਆਂ ਪੋਸਟਾਂ ਆਈਆਂ ਜੀ, constable driver, constable drive cum pump operator। ਠੀਕ ਹੈ ਜੀ, ਤਾਂ ਇਹ ਤਿੰਨ ਚਾਰ ਕੈਟਾਗਰੀ ਦੇ ਵਿੱਚ ਜਿਹੜੀਆਂ ਪੋਸਟਾਂ ਉਹ ਆਈਆਂ C I S F ਦੇ ਵਿੱਚ for the year twenty twenty-five। This is the great opportunity to for the male Indian citizens who are looking for a career in the security force. The online application process will be start on ਤਿੰਨ ਫਰਵਰੀ ਤੋਂ ਜਿਹੜਾ ਇਹ ਹੋ ਚੁੱਕਿਆ ਜੀ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਚਾਰ ਮਾਰਚ ਤੱਕ ਜਿਹੜਾ ਇਹ ਚੱਲਦਾ ਰਹੂਗਾ। ਠੀਕ ਹੈ ਜੀ, Interested candidates are advised to apply on through the official website of C I S F। ਠੀਕ ਹੈ ਜੀ, ਇਹਦੇ ਉੱਪਰ ਤੁਸੀਂ ਜਾ ਕੇ ਕਿਸੇ ਵੀ ਕੈਫੇ ਤੋਂ ਕਰਵਾ ਸਕਦੇ ਹੋ। ਠੀਕ ਹੈ ਜੀ, ਨਹੀਂ ਆਪਣੇ ਤੁਹਾਡਾ। ਠੀਕ ਹੈ ਜੀ, ਤਾਂ ਲਾਸਟ ਚਾਰ ਮਾਰਚ ਤੱਕ ਤੁਸੀਂ ਕਰ ਸਕਦੇ ਹੋ। ਪੋਸਟਾਂ ਜੇ ਦੀ ਗੱਲ ਕਰ ਲਈਏ ਤਾਂ, ਠੀਕ ਹੈ ਜੀ, ਜਨਰਲ ਦੀਆਂ ਤਿੰਨ ਸੌ ਚੁਤਾਲੀ ਨੇ। ਉਸ ਤੋਂ ਬਾਅਦ ਕਾਂਸਟੇਬਲ ਪੰਪ ਆਪਰੇਟਰ ਇੱਕ ਸੌ ਸੋਲਾਂ, O B C ਦੀਆਂ ਦੋ ਸੌ ਅਠਾਈ ਪਚੱਤਰ, ਐਸ ਸੀ ਇੱਕ ਸੌ ਛੱਬੀ ਇਕਤਾਲੀ, ਐਸ ਟੀ ਦੀਆਂ ਤਰੇਹਠ ਦੋ ਵੀਹ ਚੁਰਾਸੀ। ਠੀਕ ਹੈ ਜੀ, ਕੁੱਲ ਮਿਲਾ ਕੇ ਭਾਵ ਗਿਆਰਾਂ ਸੌ ਚੌਵੀ ਜਿਹੜੀਆਂ ਪੋਸਟਾਂ ਉਹ ਆਈਆਂ ਹੋਈਆਂ ਨੇ। ਐਲੀਜੀਬਿਲਟੀ ਦੀ ਗੱਲ ਕਰ ਲਈਏ, to be eligible for the C I S F recruitment, candidates must initially ਜਿਹੜੀ ਕੈਂਡੀਡੇਟ ਉਹ ਹੋਣਾ ਚਾਹੀਦਾ ਜੀ। ਤਾਂ ਕੀ ਕੀ ਹੈ ਜੀ? ਇੰਡੀਅਨ ਸਭ ਤੋਂ ਪਹਿਲਾਂ ਉਹ ਭਾਰਤੀ ਹੋਣਾ ਚਾਹੀਦਾ, ਇੱਕੀ ਤੋਂ ਸਤਾਈ ਸਾਲ ਜਿਹੜੀ ਏਜ ਉਹਦੀ ਹੋਣੀ ਚਾਹੀਦੀ ਹੈ। Age relaxation applicable as per government norms। ਠੀਕ ਹੈ ਜੀ, ਗਵਰਨਮੈਂਟ ਦੇ ਰੂਲ ਦੇ ਅਨੁਸਾਰ ਜਿਹੜੀ ਏਜ ਰਿਲੈਕਸੇਸ਼ਨ ਉਹ ਦਿੱਤੀ ਜਾਊਗੀ ਜੀ, ਐਸਸੀ ਨੂੰ, ਬੀਸੀ ਨੂੰ, ਇਕਨੋਮਿਕਲੀ ਵੀਕਰ ਨੂੰ ਨਹੀਂ ਸ਼ਾਇਦ, ਸੌਰੀ, ਤੇ ਜਿਹੜੇ ਹੋਰ ਪੀਡਬਲਿਊ ਦੇ ਵਿੱਚ ਹੁੰਦੇ ਆ, ਉਹਨਾਂ ਨੂੰ ਜਿਹੜੀ ਏਜ ਰਿਲੈਕਸੇਸ਼ਨ ਉਹ ਦਿੱਤੀ ਜਾਊਗੀ। ਡਰਾਈਵਿੰਗ ਲਾਇਸੈਂਸ, ਸੌਰੀ, ਮੈਟ੍ਰਿਕੂਲੇਸ਼ਨ, ਜਿਹੜੀ ਐਜੂਕੇਸ਼ਨ ਦੀ ਗੱਲ ਕਰ ਲਈ ਤਾਂ matriculation and equivalence qualification from a recognized board, ਭਾਵ ਤੁਹਾਡੀ ਕਿਸੇ ਵੀ ਰੈਕਗਨਾਈਜ਼ ਬੋਰਡ ਤੋਂ ਜਿਹੜੀ ਦਸਵੀਂ ਪਾਸ ਉਹ ਹੋਣੀ ਚਾਹੀਦੀ ਹੈ ਸਾਰੇ ਵਿਸ਼ਿਆਂ ਦੇ ਨਾਲ। ਉਸ ਤੋਂ ਬਾਅਦ ਜੀ driving licence, valid driving licence for the heavy motor vehicle, a transport vehicle, light motor vehicle and motorcycle with gear। ਠੀਕ ਹੈ ਜੀ, ਤਾਂ ਭਾਵ ਤੁਹਾਡੇ ਕੋਲੇ ਡਰਾਈਵਿੰਗ ਲਾਇਸੈਂਸ ਜਿਹੜਾ ਉਹ ਹੋਣਾ ਲਾਜ਼ਮੀ ਹੈ, ਜਿਹੜੇ ਮੁੰਡੇ, ਜਿਹੜੇ ਨੌਜਵਾਨ ਹੈ, ਉਹ ਡਰਾਈਵਰ ਦੀ ਪੋਸਟ ਦੇ ਉੱਪਰ ਅਪਲਾਈ ਕਰ ਰਹੇ। ਠੀਕ ਹੈ ਜੀ, ਕੈਟਾਗਰੀ ਵਾਈਜ਼ ਜੇਕਰ ਹਾਈਟ ਦੀ ਗੱਲ ਕਰ ਲਈਏ ਜਾਂ ਚੈਸਟ ਦੀ ਗੱਲ ਕਰ ਲਈਏ ਤਾਂ ਇੱਕ ਸੌ ਸਤਾਹਠ ਜਿਹੜੀ ਹੈਗੀ ਆ ਉਹ ਰੱਖੀ ਗਈ ਜੀ ਆਪਣੀ ਹਾਈਟ ਤੇ ਚੈਸਟ ਅੱਸੀ ਸੈਂਟੀਮੀਟਰ, ਉਸ ਤੋਂ ਬਾਅਦ ਅੱਸੀ ਤੋਂ ਪਚਾਸੀ ਸੈਂਟੀ ਫੈਲਾ ਕੇ। ਉਸ ਤੋਂ ਬਾਅਦ ਜਿਹੜਾ ਹੈਗਾ ਅਰਵਲਿਸ, ਕਿਊਮਰਸ, ਗੋਰਖਾ, ਡੋਗਰਾ, ਇਹ ਸਾਰੀਆਂ ਉਹਨਾਂ ਵਾਸਤੇ ਇੱਕ ਸੌ ਸੱਠ ਰੱਖੀ ਗਈ ਜੀ। ਸ਼ਡਿਊਲ ਟਰਾਈਬ ਵਾਸਤੇ ਵੀ ਇੱਕ ਸੌ ਸੱਠ ਜਿਹੜੀ ਉਹ ਰੱਖੀ ਗਈ ਹੈ। ਛਿਹੱਤਰ ਸੈਂਟੀਮੀਟਰ ਤੁਹਾਡੀ ਛਾਤੀ ਹੋਣੀ ਚਾਹੀਦੀ, ਛਿਹੱਤਰ ਤੋਂ ਇਕਿਆਸੀ ਤੱਕ ਜਿਹੜਾ ਉਹਦਾ ਫੈਲਾਅ ਹੋਣਾ ਚਾਹੀਦਾ। Medical standard as per C S medical, ਠੀਕ ਹੈ ਜੀ। ਤਾਂ ਭਾਵ ਉਹਦੇ 'ਚ ਸਾਰੀ ਜਿਹੜੀ ਕੈਟਾਗਰੀ ਵਾਈਜ਼ ਤੁਹਾਨੂੰ ਦਿੱਤਾ ਹੋਇਆ ਹੈ। ਤਕਰੀਬਨ ਜਿਹੜੇ ਮੁੰਡੇ ਨਵੇਂ ਆ, ਉਹਨਾਂ ਨੂੰ ਬੇਸ਼ੱਕ ਥੋੜ੍ਹਾ ਬਹੁਤ ਨਾ ਪਤਾ, ਪਰ ਜਿਹੜੇ ਭਰਤੀ ਦੇਖ ਚੁੱਕੇ ਆ, ਉਹਨਾਂ ਨੂੰ ਤਕਰੀਬਨ ਸਾਰਾ ਹੀ ਪਤਾ ਹੁੰਦਾ ਵੀ ਕਿਹੜੀ ਕਿਹੜੀ ਜਿਹੜੀ ਹੈ ਫਿਜ਼ੀਕਲ ਟੈਸਟ ਕਿਸ ਤਰ੍ਹਾਂ ਹੁੰਦਾ ਹੈ ਜਾਂ ਹੋਰ ਸਾਰੀ ਰਿਟਨ ਐਗਜ਼ਾਮ ਕਿੱਦਾਂ ਹੁੰਦਾ ਹੈ। ਰਿਟਨ ਐਗਜ਼ਾਮ ਦੀ ਗੱਲ ਕਰੀਏ ਤਾਂ candidates who are clear the P E T, P S T and trade test will appear for a written examination. The exam is likely to be objective type and may be conducted in O M R sheet or C B T, computer based test mode. ਠੀਕ ਹੈ ਜੀ, ਕਿਸੇ ਵੀ ਕੈਟਾਗਰੀ ਵਿੱਚ ਹੋ ਜਾਂਦਾ, O M R sheet ਦੇ ਵਿੱਚ ਜਾਂ ਕੰਪਿਊਟਰ ਬੇਸਡ ਵੀ ਹੋ ਸਕਦਾ ਹੈ। Medical examination: candidates who successfully pass the written exam undergo a medical examination. ਜਿਹੜੇ ਪਾਸ ਕਰਨਗੇ ਟੈਸਟ, ਉਹਨਾਂ ਨੂੰ ਮੈਡੀਕਲ ਦੇ ਲਈ ਬੁਲਾਇਆ ਜਾਊਗਾ ਜੀ। ਠੀਕ ਹੈ ਜੀ, ਤਾਂ ਤਕਰੀਬਨ ਇਸ ਤਰ੍ਹਾਂ ਕਰਕੇ ਤੁਸੀਂ ਜਿਹੜੀ ਸੀ I S F the the site ਹੈ, ਉਹਦੇ ਉੱਪਰ ਜਾ ਕੇ ਫਿਲ ਕਰ ਸਕਦੇ ਹੋ। ਖਾਸ ਕਰ ਮੁੰਡਿਆਂ ਲਈ ਇਹ ਬਹੁਤ ਵਧੀਆ, ਠੀਕ ਹੈ ਜੀ। ਜਿਹੜੇ ਨੌਜਵਾਨ ਮੁੰਡੇ ਭਰਤੀ ਹੋਣਾ ਚਾਹੁੰਦੇ ਆ ਆਰਮੀ ਦੇ ਵਿੱਚ, ਉਹਨਾਂ ਲਈ ਇੱਕ ਵਧੀਆ ਜਿਹੜਾ ਉਹ ਮੌਕਾ ਮਿਲ ਰਿਹਾ ਹੈ। ਸੋ ਮਿਲਦੇ ਆ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।